ਹੈਲੋ ਦੋਸਤੋ, Rochak Punjabi kahaniya channel ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਅਭੀ ਆ। ਇਹ ਗੱਲ ਉਦੋਂ ਦੀ ਆ ਜਦੋਂ ਮੈਂ ਪਲੱਸ ਟੂ ਵਿੱਚ ਪੜ੍ਹਦਾ ਸੀ। ਮੇਰੀ ਉਮਰ ਵੀਹ ਕੁ ਸਾਲ ਦੀ ਸੀ। ਮਾਰਚ ਦੇ ਮਹੀਨੇ ਮੈਂ ਆਪਣੇ ਮਾਮੇ ਦੇ ਵਿਆਹ ਤੇ ਗਿਆ ਸੀ ਤਾਂ ਮੇਰਾ ਸਾਰਾ ਪਰਿਵਾਰ ਵੀ ਉੱਥੇ ਪਹੁੰਚਿਆ ਹੋਇਆ ਸੀ। ਭੂਆ ਦੇ ਘਰ ਰਿਸ਼ਤੇਦਾਰਾਂ ਨਾਲ ਭਰਿਆ ਹੋਇਆ ਸੀ। ਉੱਥੇ ਮੇਰੀ ਭਾਬੀ ਵੀ ਆਈ ਸੀ। ਉਹ ਮੇਰੀ ਮੰਮੀ ਦੀ ਕਿਸੇ ਦੂਰ ਦੇ ਭਤੀਜੇ ਦੇ ਘਰ ਵਾਲੀ ਸੀ। ਉਹ ਬਹੁਤ ਹੀ ਸੋਹਣੀ ਸੀ। ਉਹਦਾ ਰੰਗ ਵੀ ਗੋਰਾ ਸੀ। ਉਮਰ ਵੀ ਜ਼ਿਆਦਾ ਨਹੀਂ ਸੀ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਅਠਾਈ ਕੁ ਸਾਲ ਦੀ ਹੋਊਗੀ। ਉਹਦਾ ਨਾਮ ਨੀਲਮ ਸੀ। ਉਹ ਮੇਰੀ ਮਾਂ ਨਾਲ ਗੱਲਾਂ ਕਰਦੀ ਸੀ। ਮੈਂ ਆਪਣੀ ਮਾਂ ਦੇ ਕੋਲ ਖੜ੍ਹਾ ਇਹਨੂੰ ਹੀ ਦੇਖਦਾ ਸੀ ਤੇ ਮਾੜਾ ਮਾੜਾ ਹੱਸਦਾ ਸੀ। ਫਿਰ ਗੱਲ ਕਰਦੇ ਕਰਦੇ ਉਹਦਾ ਧਿਆਨ ਮੇਰੇ ਤੇ ਪੈ ਗਿਆ। ਉੱਥੇ ਮੈਨੂੰ ਹੱਸਦੇ ਨੂੰ ਦੇਖ ਕੇ ਉਹ ਵੀ ਹੱਸ ਪਈ। ਉਹਨੇ ਫਿਰ ਮਾਮੀ ਨੂੰ ਪੁੱਛਿਆ ਕਿ ਇਹ ਕੌਣ ਆ, ਤਾਂ ਮਾਮੀ ਨੇ ਮੇਰੇ ਬਾਰੇ ਭਾਬੀ ਨੂੰ ਦੱਸਿਆ। ਭਾਬੀ ਨੂੰ ਜਦੋਂ ਪਤਾ ਲੱਗਿਆ ਕਿ ਮੈਂ ਉਹਦਾ ਦਿਓਰ ਆ ਤੇ ਉਹ ਮਾਂ ਦੇ ਸਾਹਮਣੇ ਹੀ ਮੇਰੇ ਨਾਲ ਮਜ਼ਾਕ ਕਰਨ ਲੱਗ ਪਈ। ਮਾਂ ਦੇ ਕੋਲ ਖੜ੍ਹੀ ਸੀ, ਇਸ ਲਈ ਮੈਂ ਉਹਨੂੰ ਕੁਝ ਨਾ ਕਹਿ ਸਕਿਆ, ਬਸ ਸ਼ਰਮਾ ਜਿਹਾ ਗਿਆ। ਤਾਂ ਮੰਮੀ ਨੂੰ ਉਹਨਾਂ ਦੀ ਨਨਾਣ ਨੇ ਆਵਾਜ਼ ਮਾਰ ਲਈ ਤੇ ਆਪਣੇ ਕੋਲ ਬੁਲਾ ਲਿਆ। ਮੰਮੀ ਕਹਿਣ ਲੱਗੀ, ਤੁਸੀਂ ਦੋਨੇ ਗੱਲਾਂ ਕਰੋ, ਮੈਂ ਹੁਣੇ ਆਉਣੀ ਆ। ਤਾਂ ਮੰਮੀ ਉੱਥੋਂ ਚਲੀ ਗਈ। ਅਸੀਂ ਦੋਨੇ ਖੜ੍ਹੇ ਸੀ। ਮੈਂ ਸ਼ਰਮ ਦੇ ਮਾਰੇ ਕੁਝ ਬੋਲਦਾ ਹੀ ਨਹੀਂ ਸੀ। ਪਰ ਉਦੋਂ ਹੀ ਭਾਬੀ ਨੇ ਪੁੱਛਿਆ ਕਿ ਤੂੰ ਕਿਹੜੀ ਕਲਾਸ ਵਿੱਚ ਆ? ਮੈਂ ਨਜ਼ਰਾਂ ਝੁਕਾ ਕੇ ਕਿਹਾ ਕਿ ਮੈਂ ਪਲੱਸ ਟੂ 'ਚ ਆ, ਇਸ ਸਾਲ ਮੇਰੇ ਪਲੱਸ ਟੂ ਦੇ ਪੇਪਰ ਹੋ ਜਾਣੇ ਆ। ਭਾਬੀ ਮੁਸਕਰਾ ਕੇ ਕਹਿਣ ਲੱਗੀ, ਅੱਛਾ, ਹੁਣ ਮੇਰਾ ਦਿਓਰ ਵੱਡਾ ਹੋ ਗਿਆ। ਤੇ ਮੈਂ ਵੀ ਮੁਸਕਰਾ ਪਿਆ ਸੀ। ਉਹ ਮੇਰੇ ਵੱਲ ਦੇਖਦੀ ਰਹੀ ਜਿੱਦਾਂ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਫਿਰ ਉਹਨੇ ਮਾਹੌਲ ਨੂੰ ਥੋੜ੍ਹਾ ਹਲਕਾ ਕਰਨ ਦੇ ਲਈ ਆਪ ਹੀ ਗੱਲ ਸ਼ੁਰੂ ਕਰ ਦਿੱਤੀ। ਕਹਿਣ ਲੱਗੀ ਕਿ ਪੜ੍ਹਾਈ ਕਿੱਦਾਂ ਚੱਲਦੀ ਆ? ਮੈਂ ਕਿਹਾ ਠੀਕ ਆ ਭਾਬੀ, ਬਸ ਥੋੜ੍ਹੀ ਜਿਹੀ ਟੈਨਸ਼ਨ ਰਹਿੰਦੀ ਆ, ਪੇਪਰ ਲਾਗੇ ਆ ਗਏ ਆ। ਭਾਬੀ ਨੇ ਮਜ਼ਾਕ ਜਿਹਾ ਕੀਤਾ ਤੇ ਕਹਿਣ ਲੱਗੀ, ਟੈਨਸ਼ਨ? ਤੂੰ ਇੰਨਾ ਸੋਹਣਾ, ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ? ਫਿਰ ਵੀ ਮੈਂ ਸ਼ਰਮਾ ਗਿਆ, ਪਰ ਭਾਬੀ ਦੇ ਅੰਦਾਜ਼ ਵਿੱਚ ਇੱਕ ਆਪਣਾਪਣ ਸੀ ਜਿਹਦੇ ਵਿੱਚ ਕੁਝ ਥੋੜ੍ਹੀ ਥੋੜ੍ਹੀ ਘਬਰਾਹਟ ਹੁੰਦੀ ਜਾਂਦੀ ਸੀ। ਫਿਰ ਉਹਨੇ ਮੇਰੀ ਬਾਂਹ ਨੂੰ ਥਪਥਪਾਇਆ ਤੇ ਕਹਿਣ ਲੱਗੀ, ਅਭੀ, ਕੋਈ ਗਰਲਫਰੈਂਡ ਹੈਗੀ ਆ ਜਾਂ ਨਹੀਂ? ਮੈਂ ਘਬਰਾ ਗਿਆ ਸੀ। ਮੈਂ ਕਿਹਾ, ਨਹੀਂ ਭਾਬੀ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਹੱਸ ਪਈ, ਕਹਿਣ ਲੱਗੀ, ਫਿਰ ਤਾਂ ਤੂੰ ਬਹੁਤ ਵੱਡਾ ਝੂਠ ਬੋਲਦਾ, ਇੰਨੀ ਪਿਆਰੀ ਸਮਾਈਲ ਤੇ ਕੋਈ ਕੁੜੀ ਨਾ ਹੋਵੇ। ਮੰਮੀ ਜੀ ਨੂੰ ਦੱਸਾਂ? ਮੈਂ ਫਟਾਫਟ ਕਿਹਾ ਕਿ ਨਹੀਂ ਭਾਬੀ, ਪਲੀਜ਼ ਨਾ ਦੱਸੀਂ। ਫਿਰ ਅਸੀਂ ਦੋਨੇ ਬਹੁਤ ਹੱਸਦੇ ਸੀ। ਭਾਬੀ ਨੇ ਮੇਰੇ ਵੱਲ ਨੂੰ ਮੇਰੇ ਕੰਨ ਵਿੱਚ ਕਿਹਾ, ਵੈਸੇ ਤੇਰੀਆਂ ਅੱਖਾਂ ਬਹੁਤ ਸੋਹਣੀਆਂ, ਤੈਨੂੰ ਪਤਾ? ਮੇਰੇ ਤਾਂ ਸਾਹ ਰੁਕ ਗਏ ਸੀ। ਭਾਬੀ ਦੀ ਆਵਾਜ਼ ਵਿੱਚ ਕੋਈ ਹਲਕੀ ਜਿਹੀ ਗੰਭੀਰਤਾ ਵੀ ਸੀ। ਮੈਂ ਉਹਦੇ ਵੱਲ ਦੇਖਿਆ, ਉਹਦੀਆਂ ਨਜ਼ਰਾਂ ਵਿੱਚ ਕੁਝ ਅਜੀਬ ਜਿਹਾ ਸੀ, ਕੁਝ ਇੱਦਾਂ ਦਾ ਸੀ ਜੋ ਮੈਨੂੰ ਬੇਚੈਨ ਕਰਦਾ ਸੀ, ਫਿਰ ਵੀ ਕੁਝ ਚੰਗਾ ਲੱਗ ਰਿਹਾ ਸੀ। ਥੋੜ੍ਹੀ ਦੇਰ ਅਸੀਂ ਦੋਨੇ ਚੁੱਪ ਰਹੇ ਤੇ ਭਾਬੀ ਨੇ ਹੌਲੀ ਜਿਹੀ ਕਿਹਾ ਕਿ ਚੱਲ, ਮੈਂ ਹੁਣ ਚੱਲਦੀ ਆਂ, ਬਹੁਤ ਕੰਮ ਪਿਆ ਵਾ।
ਪਰ ਤੇਰੇ ਨਾਲ ਫਿਰ ਗੱਲ ਕਰੂੰਗੀ। ਉਹਨੇ ਮੈਨੂੰ ਇੱਕ ਹਲਕੀ ਜਿਹੀ ਮੁਸਕਾਨ ਦਿੱਤੀ ਤੇ ਫਿਰ ਮੁੜ ਕੇ ਚਲੀ ਗਈ। ਮੈਂ ਉੱਥੇ ਖੜ੍ਹਾ ਰਿਹਾ। ਦਿਲ ਦੀਆਂ ਧੜਕਣਾਂ ਨੂੰ ਸੰਭਾਲਦਾ ਕਿ ਮੁਸਕਾਨ ਨੂੰ ਸੰਭਾਲਦਾ, ਕੁਝ ਤਾਂ ਸੀ ਜੋ ਮੈਨੂੰ ਮਹਿਸੂਸ ਹੁੰਦਾ ਸੀ। ਉਸ ਤੋਂ ਬਾਅਦ ਜਦੋਂ ਵੀ ਭਾਬੀ ਮੈਨੂੰ ਮਿਲਦੀ ਤਾਂ ਸਾਡੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਹਾਸਾ ਵੀ ਹੁੰਦਾ ਰਹਿੰਦਾ ਸੀ। ਉਸ ਦਿਨ ਸ਼ਾਮ ਨੂੰ ਮੈਂ ਇਕੱਲਾ ਹੀ ਵਿਹੜੇ ਵਿੱਚ ਇੱਕ ਪਾਸੇ ਮੰਜੇ ਤੇ ਬੈਠਾ ਸੀ। ਸ਼ਾਮ ਦਾ ਵੇਲਾ ਸੀ, ਠੰਡੀ-ਠੰਡੀ ਹਵਾ ਚੱਲਦੀ ਸੀ ਤੇ ਵਿਆਹ ਦਾ ਮਾਹੌਲ ਬਣਿਆ ਹੋਇਆ ਸੀ। ਤਾਂ ਭਾਬੀ ਕਿਤਿਓਂ ਆਈ ਤੇ ਮੇਰੇ ਕੋਲ ਆ ਕੇ ਬੈਠ ਗਈ। ਫਿਰ ਕੁਝ ਦੇਰ ਭਾਬੀ ਕਹਿੰਦੀ ਕਿ ਤੇਰੇ ਕਦੋਂ ਪੇਪਰ ਹੋਣੇ ਆ? ਮੈਂ ਜਵਾਬ ਦਿੱਤਾ, ਭਾਬੀ ਬਸ ਦੋ ਮਹੀਨੇ ਰਹਿ ਗਏ ਆ, ਫਿਰ ਮੈਂ ਇੱਥੋਂ ਜਾਊਂਗਾ ਤੇ ਆਪਣੀ ਪੜ੍ਹਾਈ ਦੀ ਟੈਨਸ਼ਨ ਸ਼ੁਰੂ ਕਰੂੰਗਾ। ਭਾਬੀ ਮੁਸਕਰਾ ਕੇ ਕਹਿਣ ਲੱਗੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਹਜੇ ਵਿਆਹ ਵਿੱਚ ਇੰਜੋਏ ਕਰ, ਜਦੋਂ ਇੱਥੋਂ ਜਾਣਾ ਤੇ ਪੂਰੀ ਤਿਆਰੀ ਕਰ ਲਈਂ, ਸਭ ਕੁਝ ਵਧੀਆ ਹੋਊਗਾ। ਉਸ ਤੋਂ ਬਾਅਦ ਸਾਡੀ ਇੱਧਰ-ਉੱਧਰ ਦੀਆਂ ਗੱਲਾਂ ਹੋਰ ਸ਼ੁਰੂ ਹੋ ਗਈਆਂ। ਭਾਬੀ ਨੂੰ ਮੈਂ ਗੱਲਾਂ-ਗੱਲਾਂ ਵਿੱਚ ਉਹਦੇ ਘਰ ਵਾਲੇ ਬਾਰੇ ਵੀ ਪੁੱਛ ਹੀ ਲਿਆ, ਕਿਉਂਕਿ ਮੇਰੀ ਉਹਦੇ ਘਰ ਵਾਲੇ ਨਾਲ ਜ਼ਿਆਦਾ ਜਾਣ ਪਹਿਚਾਣ ਨਹੀਂ ਸੀ। ਫਿਰ ਭਾਬੀ ਨੇ ਦੱਸਿਆ ਕਿ ਤੇਰਾ ਭਰਾ ਵਿਆਹ ਵਿੱਚ ਨਹੀਂ ਆਇਆ, ਉਹ ਕਿਸੇ ਕੰਮ ਲਈ ਗਿਆ ਹੋਇਆ, ਉਹਨੂੰ ਛੁੱਟੀ ਨਹੀਂ ਮਿਲੀ। ਫਿਰ ਮੈਂ ਹੱਸਦੇ ਹੋਏ ਕਿਹਾ ਕਿ ਭਾਬੀ, ਤੁਸੀਂ ਤਾਂ ਬਹੁਤ ਵੱਡੇ-ਵੱਡੇ ਸ਼ਹਿਰਾਂ ਵਿੱਚ ਘੁੰਮਦੇ ਹੋਵੋਗੇ, ਕਿਸੇ ਸਮੁੰਦਰ ਪਾਰਟੀ ਐਰਾ ਵਗੈਰਾ। ਮੈਂ ਤਾਂ ਮਜ਼ਾਕ ਵਿੱਚ ਹੀ ਕਿਹਾ ਸੀ। ਤਾਂ ਭਾਬੀ ਸੁਣਦੇ ਹੀ ਇੱਕਦਮ ਸ਼ਾਂਤ ਹੋ ਗਈ। ਉਹਦੀਆਂ ਤਾਂ ਅੱਖਾਂ ਜਿਵੇਂ ਬੁਝ ਹੀ ਗਈਆਂ ਸੀ ਤੇ ਮੁਸਕਾਨ ਖਤਮ ਹੋ ਗਈ ਸੀ ਤੇ ਸ਼ਾਂਤੀ ਜਿਹੀ ਨਾਲ ਕਹਿਣ ਲੱਗੀ, ਸਾਡੇ ਵਿੱਚ ਤਾਂ। ਫਿਰ ਉਹ ਚੁੱਪ ਹੋ ਗਈ। ਮੈਂ ਕਿਹਾ, ਮੈਨੂੰ ਸਮਝ ਨਹੀਂ ਆਈ। ਉਹ ਮੈਨੂੰ ਦੇਖਦੀ ਰਹੀ ਜਿੱਦਾਂ ਆਪਣੇ ਆਪ ਨੂੰ ਜ਼ਬਰਦਸਤੀ ਕਰਦੀ ਹੋਈ ਨਕਲੀ ਮੁਸਕਾਨ ਜਿਹੀ ਨਾਲ ਕਹਿਣ ਲੱਗੀ, ਤੇਰੇ ਭਰਾ ਨੇ ਬਹੁਤ ਸੈਰ ਕਰਾਈ ਆ, ਬਹੁਤ ਜ਼ਿਆਦਾ। ਉਸ ਤੋਂ ਬਾਅਦ ਉਹਨੇ ਫਟਾਫਟ ਇੱਧਰ-ਉੱਧਰ ਦੇਖਿਆ ਤੇ ਕਹਿਣ ਲੱਗੀ, ਮੈਂ ਹੁਣ ਜਾਂਦੀ ਹਾਂ, ਥੋੜ੍ਹਾ ਜਿਹਾ ਕੰਮ ਰਹਿ ਗਿਆ ਵਾ। ਤਾਂ ਉਹ ਉੱਠ ਕੇ ਚਲੀ ਗਈ, ਪਰ ਉਹਦਾ ਚਿਹਰਾ ਤਾਂ ਜਿਵੇਂ ਉਦਾਸ ਹੋ ਗਿਆ ਸੀ। ਮੈਂ ਉਹਨੂੰ ਜਾਂਦੇ ਦੇਖਦਾ ਰਿਹਾ। ਮੇਰੇ ਵਿੱਚ ਫਿਰ ਅਜੀਬ ਜਿਹੀ ਫੀਲਿੰਗ ਆਈ। ਭਾਬੀ ਦੀ ਉੜਦੀ ਜਵਾਨੀ ਨੂੰ ਦੇਖ ਕੇ ਤਾਂ ਮੈਨੂੰ ਉਹ ਅੰਦਰੋਂ ਹੀ ਹਿਲਾ ਗਈ ਸੀ ਕਿ ਮੇਰਾ ਭਰਾ ਸੱਚੀ ਭਾਬੀ ਨੂੰ ਠੀਕ ਤਰ੍ਹਾਂ ਨਹੀਂ ਰੱਖਦਾ ਸੀ, ਉਹਨੇ ਉਹਨੂੰ ਪਿਆਰ ਨਹੀਂ ਦਿੱਤਾ ਸੀ ਜੋ ਉਹਨੂੰ ਚਾਹੀਦਾ ਸੀ। ਜੇ ਇੱਦਾਂ ਨਹੀਂ ਤਾਂ ਕਿਉਂ ਇੰਨੀ ਪਿਆਰੀ, ਸਮਝਦਾਰ, ਨਰਮ ਦਿਲ ਤੇ ਹੱਸਣ ਖੇਡਣ ਵਾਲੀ ਭਾਬੀ ਅਚਾਨਕ ਇੱਦਾਂ ਟੁੱਟ ਕਿਉਂ ਗਈ? ਮੈਂ ਉੱਥੇ ਬੈਠਾ ਰਿਹਾ ਤੇ ਕਾਫੀ ਦੇਰ ਸੋਚਦਾ ਵੀ ਰਿਹਾ। ਕੁਝ ਦੇਰ ਮੈਂ ਸੋਚਿਆ, ਕਿਉਂ ਅਭੀ, ਤੂੰ ਇੱਥੇ ਵਿਆਹ ਵਿੱਚ ਆਇਆ, ਥੋੜ੍ਹਾ ਹਾਸਾ ਮਜ਼ਾਕ ਹੋ ਜਾਵੇ ਤਾਂ ਕੀ ਹੋਇਆ? ਭਾਬੀ ਆਪਣੀ ਦੁਨੀਆ ਦੀ ਹੀ ਆ, ਤੂੰ ਆਪਣੀ ਦੁਨੀਆ ਦਾ। ਵਿਆਹ ਹੋਊਗਾ, ਸਾਰੇ ਆਪੋ ਆਪਣੇ ਘਰੇ ਚਲੇ ਜਾਣਗੇ ਤੇ ਤੈਨੂੰ ਇਹਦੇ ਨਾਲ ਕੀ? ਮੈਂ ਇਹ ਸਭ ਸੋਚ ਕੇ ਮਨ ਵਿੱਚ ਝੂਠੀ ਜਿਹੀ ਤਸੱਲੀ ਦਿੱਤੀ, ਪਰ ਕਿਤੇ ਨਾ ਕਿਤੇ ਦਿਲ ਵਿੱਚ ਭਾਬੀ ਦੀਆਂ ਬੁਝੀਆਂ ਹੋਈਆਂ ਅੱਖਾਂ ਮੈਨੂੰ ਦਿਸ ਰਹੀਆਂ ਸੀ। ਉਹਦਾ ਬਣਾਵਟੀ ਹਾਸਾ, ਉਹਦੀ ਸ਼ਾਂਤੀ, ਉਹਦੀ ਚੁੱਪ ਤੇ ਅਚਾਨਕ ਉੱਠ ਕੇ ਚਲੇ ਜਾਣਾ। ਤੇ ਫਿਰ ਰਾਤ ਹੋ ਗਈ ਸੀ ਤੇ ਸਾਰਿਆਂ ਨੇ ਰੋਟੀ ਖਾਧੀ ਤੇ ਆਪੋ ਆਪਣੇ ਬਿਸਤਰਿਆਂ ਤੇ ਸੌਣ ਲਈ ਲੰਮੇ ਪੈ ਗਏ। ਅਸੀਂ ਵੀ ਖਾ ਪੀ ਕੇ ਲੰਮੇ ਪਏ ਸੀ। ਮੇਰੇ ਲਾਗੇ ਕਈ ਰਿਸ਼ਤੇਦਾਰ ਵੀ ਲੰਮੇ ਪਏ ਸੀ। ਰਾਤ ਨੂੰ ਦੋ ਵੱਜ ਗਏ। ਕਿਸੇ ਦੇ ਆਉਣ ਦਾ ਅਹਿਸਾਸ ਹੋਇਆ, ਜਿਵੇਂ ਚੂੜੀਆਂ ਦੀ ਆਵਾਜ਼। ਮੈਂ ਦੇਖਿਆ ਕਿ ਹਨੇਰੇ ਵਿੱਚ ਮੈਨੂੰ ਕੋਈ ਔਰਤ ਦਿਸੀ। ਮੈਂ ਧਿਆਨ ਨਾਲ ਨਹੀਂ ਦੇਖਿਆ ਤੇ ਚਾਦਰ ਲੈ ਕੇ ਲੰਮੇ ਪਿਆ ਰਿਹਾ।
ਥੋੜ੍ਹੀ ਦੇਰ ਬਾਅਦ ਫਿਰ ਮੈਨੂੰ ਅਹਿਸਾਸ ਹੋਇਆ ਕਿ ਕੋਈ ਮੈਨੂੰ ਜਗਾ ਰਿਹਾ। ਮੈਂ ਦੇਖਿਆ ਤਾਂ ਭਾਬੀ ਸੀ। ਫਿਰ ਮੈਂ ਉੱਠਿਆ ਤੇ ਮੈਂ ਘਬਰਾ ਕੇ ਪੁੱਛਿਆ ਕਿ ਕੀ ਹੋ ਗਿਆ ਭਾਬੀ? ਉਹਨੇ ਆਪਣਾ ਮੋਬਾਈਲ ਦਿਖਾਉਂਦੇ ਹੋਏ ਕਿਹਾ ਕਿ ਇਹਦੇ ਵਿੱਚ ਫੋਨ ਨਹੀਂ ਲੱਗ ਰਿਹਾ, ਦੇਖ ਇਹਨੂੰ ਕੀ ਹੋ ਗਿਆ। ਮੈਂ ਦੇਖਿਆ ਤਾਂ ਜ਼ਿਆਦਾ ਪ੍ਰੋਬਲਮ ਨਹੀਂ ਸੀ, ਫੋਨ ਫਲਾਈਟ ਮੋਡ ਤੇ ਸੀ। ਮੈਂ ਉਹਨੂੰ ਠੀਕ ਕੀਤਾ ਤੇ ਔਨ ਕਰ ਦਿੱਤਾ। ਫਿਰ ਫੋਨ ਲੱਗਣ ਲੱਗ ਪਿਆ। ਮੈਂ ਭਾ ਫੋਨ ਭਾਬੀ ਨੂੰ ਦੇ ਦਿੱਤਾ ਤਾਂ ਭਾਬੀ ਨੇ ਕਿਹਾ ਕਿ ਕੀ ਹੋਇਆ ਸੀ? ਮੈਂ ਕਿਹਾ ਕੁਝ ਨਹੀਂ, ਗਲਤੀ ਨਾਲ ਤੁਹਾਡੇ ਕੋਲੋਂ ਫਲਾਈਟ ਮੋਡ ਤੇ ਲੱਗ ਗਿਆ ਸੀ। ਮੇਰੇ ਵੱਲ ਉਹ ਦੇਖਦੀ ਰਹੀ, ਸ਼ਾਇਦ ਉਹ ਮੈਨੂੰ ਕੁਝ ਕਹਿਣਾ ਚਾਹੁੰਦੀ ਸੀ, ਸ਼ਾਇਦ ਕੁਝ ਛੁਪਾ ਵੀ ਰਹੀ ਸੀ। ਫਿਰ ਮੁਸਕਰਾ ਕੇ ਕਹਿਣ ਲੱਗੀ, thank you. ਮੈਂ ਦੁਬਾਰਾ ਚਾਦਰ ਲੈਣ ਹੀ ਵਾਲਾ ਸੀ ਤਾਂ ਹੌਲੀ ਜਿਹੀ ਉਹ ਕਹਿਣ ਲੱਗੀ ਕਿ ਮੇਰੇ ਨਾਲ ਬਾਥਰੂਮ ਵਿੱਚ ਚੱਲ, ਥੱਲੇ ਹਨੇਰਾ ਬਹੁਤ ਆ, ਮੈਨੂੰ ਡਰ ਲੱਗਦਾ, ਤੂੰ ਮੇਰੇ ਨਾਲ ਜਾਵੇਂਗਾ ਨਾ? ਤਾਂ ਮੈਂ ਹੈਰਾਨ ਜਿਹਾ ਹੋ ਗਿਆ। ਫਿਰ ਮੈਂ ਆਪਣੇ ਆਪ ਨੂੰ ਸੰਭਾਲ ਕੇ ਕਿਹਾ ਕਿ ਚੱਲ ਭਾਬੀ, ਕੋਈ ਗੱਲ ਨਹੀਂ। ਮੈਂ ਚੱਪਲ ਪਾਈ ਤੇ ਭਾਬੀ ਦੇ ਨਾਲ ਪੌੜੀਆਂ ਤੋਂ ਉਤਰਨ ਲੱਗ ਪਿਆ। ਹਨੇਰਾ ਵਾਕਿਆ ਹੀ ਬਹੁਤ ਸੀ, ਥੱਲੇ ਵੀ ਬਹੁਤ ਸ਼ਾਂਤੀ ਸੀ। ਭਾਬੀ ਮੇਰੇ ਨਾਲ ਤੁਰ ਰਹੀ ਸੀ ਤੇ ਅਸੀਂ ਬਾਥਰੂਮ ਦੇ ਕੋਲ ਪਹੁੰਚੇ ਤੇ ਮੈਂ ਉੱਥੇ ਹੀ ਦਰਵਾਜ਼ੇ ਤੋਂ ਥੋੜ੍ਹਾ ਦੂਰ ਖੜ੍ਹਾ ਹੋ ਗਿਆ ਤੇ ਕਿਹਾ, ਭਾਬੀ ਤੁਸੀਂ ਚਲੇ ਜਾਓ, ਮੈਂ ਇੱਥੇ ਹੀ ਖੜ੍ਹਾ। ਭਾਬੀ ਨੇ ਇੱਕ ਵਾਰ ਮੇਰੇ ਵੱਲ ਦੇਖਿਆ ਤੇ ਉਹਨੇ ਸਿਰ ਹਿਲਾਇਆ ਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ। ਮੈਂ ਬਾਹਰ ਇਕੱਲਾ ਖੜ੍ਹਾ ਸੀ, ਪਰ ਮੇਰੇ ਮਨ ਵਿੱਚ ਭਾਬੀ ਦੀਆਂ ਬੁਝੀਆਂ ਹੋਈਆਂ ਅੱਖਾਂ ਘੁੰਮ ਰਹੀਆਂ ਸੀ, ਪਰ ਜੋ ਸ਼ਾਂਤੀ ਉਹਦੇ ਚਿਹਰੇ ਤੇ ਸੀ, ਉਹ ਚੁੱਪ ਇਸ ਵੇਲੇ ਮੇਰੇ ਆਸ-ਪਾਸ ਸੀ। ਕੁਝ ਹੀ ਦੇਰ ਵਿੱਚ ਭਾਬੀ ਬਾਹਰ ਆਈ ਤੇ ਆਪਣੀ ਚੁੰਨੀ ਨੂੰ ਸੰਭਾਲਦੀ ਹੋਈ ਉਹਨੇ ਇੱਕ ਵਾਰ ਫਿਰ ਮੇਰੇ ਵੱਲ ਦੇਖਿਆ ਤੇ ਕਹਿਣ ਲੱਗੀ, ਸੱਚੀਂ ਮੈਨੂੰ ਇਕੱਲੀ ਨੂੰ ਬਹੁਤ ਡਰ ਲੱਗਦਾ। ਮੈਂ ਮੁਸਕਰਾ ਕੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਡਰੋ ਨਾ, ਮੈਂ ਹੈਗਾ। ਉਹ ਕੁਝ ਬੋਲੀ ਨਹੀਂ, ਬਸ ਮੇਰੇ ਨਾਲ ਵਾਪਸ ਆਉਣ ਲੱਗੀ। ਫਿਰ ਅਸੀਂ ਛੱਤ ਤੇ ਪਹੁੰਚ ਗਏ ਤਾਂ ਚਾਰੇ ਪਾਸੇ ਸਾਰੇ ਸੁੱਤੇ ਪਏ ਸੀ। ਕੋਈ ਪਾਸਾ ਪਲਟ ਰਿਹਾ ਸੀ ਤੇ ਕੋਈ ਘਰਾੜੇ ਮਾਰ ਰਿਹਾ ਸੀ। ਮੈਂ ਹੌਲੀ ਜਿਹੀ ਆਪਣੇ ਬਿਸਤਰੇ ਤੇ ਆ ਕੇ ਲੰਮੇ ਪੈ ਗਿਆ ਤੇ ਭਾਬੀ ਵੀ ਆਪਣੇ ਬਿਸਤਰੇ ਤੇ ਜਾ ਕੇ ਲੰਮੇ ਪੈ ਗਈ। ਥੋੜ੍ਹਾ ਟਾਈਮ ਹੀ ਹੋਇਆ ਸੀ, ਪਰ ਜਿੱਦਾਂ ਹੀ ਮੈਂ ਬਿਸਤਰੇ ਤੇ ਲੰਮੇ ਪੈਣ ਲੱਗਿਆ ਤਾਂ ਦੇਖਿਆ ਕਿ ਮੇਰੇ ਬਿਸਤਰੇ ਤੇ ਤਾਂ ਕੋਈ ਹੋਰ ਲੰਮੇ ਪੈ ਗਿਆ ਸੀ। ਸ਼ਾਇਦ ਨੀਂਦ ਵਿੱਚ ਕੋਈ ਮੇਰੀ ਥਾਂ ਤੇ ਹੀ ਆ ਕੇ ਲੰਮੇ ਪੈ ਗਿਆ ਸੀ। ਮੈਂ ਥੋੜ੍ਹਾ ਝੁਕਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ, ਅਭੀ ਰੁਕ ਜਾ, ਉਹਨੂੰ ਨਾ ਉਠਾ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰੇ ਤੋਂ ਥੋੜ੍ਹੀ ਦੂਰ ਹੀ ਖੜ੍ਹੀ ਉਹ ਕਹਿਣ ਲੱਗੀ ਕਿ ਤੂੰ ਮੇਰੇ ਨਾਲ ਚੱਲ। ਉਹਨੇ ਹੌਲੀ ਜਿਹੀ ਮੈਨੂੰ ਕਿਹਾ ਕਿ ਮੇਰੇ ਬਿਸਤਰੇ ਤੇ ਵੀ ਕਾਫੀ ਥਾਂ, ਤੂੰ ਮੇਰੇ ਕੋਲ ਮੇਰੇ ਨਾਲ ਆ ਕੇ ਪੈ ਜਾ, ਮੈਂ ਇਕੱਲੀ ਹੀ ਸੁੱਤੀ ਆਂ, ਤੂੰ ਇੱਕ ਪਾਸੇ ਅੱਗੇ ਸੌਂ ਜਾਈਂ। ਮੈਂ ਮੰਨ ਗਿਆ। ਦਿਲ ਦੀਆਂ ਧੜਕਣਾਂ ਜਿਵੇਂ ਫਿਰ ਤੇਜ਼ ਹੋ ਗਈਆਂ। ਮੈਂ ਸਿਰ ਹਿਲਾਇਆ ਤੇ ਉਹਦੇ ਪਿੱਛੇ-ਪਿੱਛੇ ਤੁਰ ਪਿਆ। ਛੱਤ ਦੀ ਉਹ ਸਾਈਡ ਸਭ ਤੋਂ ਵੱਖਰੀ ਸੀ। ਉੱਥੇ ਥੋੜ੍ਹੀ ਜਿਹੀ ਹਵਾ ਵੀ ਜ਼ਿਆਦਾ ਸੀ ਤੇ ਬਾਕੀਆਂ ਨਾਲੋਂ ਥੋੜ੍ਹਾ ਦੂਰ ਹੋਣ ਕਰਕੇ ਇੱਕ ਵੱਖਰੀ ਜਿਹੀ ਸ਼ਾਂਤੀ ਵੀ ਸੀ। ਭਾਬੀ ਨੇ ਆਪਣੇ ਜਿਸ ਤਰੀਕੇ ਸਾਈਡ ਤੇ ਲਿਆ ਸੀ, ਚਾਦਰ ਵੀ ਵਧੀਆ ਵਿਛਾਈ ਹੋਈ ਸੀ, ਸਿਰਹਾਣਾ ਵੀ ਹਲਕਾ ਜਿਹਾ ਸੀ। ਉੱਥੇ ਪਹੁੰਚ ਕੇ ਭਾਬੀ ਚੁੱਪਚਾਪ ਇੱਕ ਪਾਸੇ ਨੂੰ ਹੋ ਕੇ ਪੈ ਗਈ। ਮੈਂ ਉਹਦੇ ਦੂਸਰੇ ਵੱਲ ਬੜੇ ਧਿਆਨ ਨਾਲ ਪਾਸਾ ਪਲਟਿਆ ਤੇ ਇੱਕ ਸਾਈਡ ਤੋਂ ਹੋ ਕੇ ਦੂਜੇ ਪਾਸੇ ਲੰਮੇ ਪੈ ਗਿਆ। ਦੋਨੇ ਕੁਝ ਦੇਰ ਚੁੱਪ ਰਹੇ। ਮੈਂ ਚੁੱਪਚਾਪ ਆਸਮਾਨ ਵੱਲ ਦੇਖ ਰਿਹਾ ਸੀ। ਦਿਲ ਵਿੱਚ ਕਈ ਸਵਾਲ ਵੀ ਸੀ, ਪਰ ਜ਼ੁਬਾਨ ਤੇ ਕੋਈ ਗੱਲ ਨਹੀਂ ਸੀ ਆਉਂਦੀ। ਤੇ ਫਿਰ ਭਾਬੀ ਹੌਲੀ ਜਿਹੀ ਕਹਿਣ ਲੱਗੀ ਕਿ ਅਭੀ, ਅੱਜ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੂੰ ਮੇਰੇ ਨਾਲ ਆ। ਮੈਂ ਉਹਦੇ ਵੱਲ ਨੂੰ ਦੇਖਿਆ, ਬਸ ਹੁਣ ਤੇ ਕਹਿ ਦਿੱਤਾ। ਫਿਰ ਕੁਝ ਦੇਰ ਅਸੀਂ ਚੁੱਪ ਰਹੇ ਤੇ ਛੱਤ ਦੀ ਉਸ ਠੰਡੀ ਰਾਤ ਵਿੱਚ ਅਸੀਂ ਦੋਨੇ ਇੱਕ ਹੀ ਬਿਸਤਰੇ ਤੇ ਸੀ ਤੇ ਮੈਂ ਅੱਖਾਂ ਬੰਦ ਕਰ ਲਈਆਂ, ਪਰ ਨੀਂਦ ਮੈਨੂੰ ਵੀ ਨਹੀਂ ਆ ਰਹੀ ਸੀ, ਕਿਉਂਕਿ ਮੇਰੇ ਮਨ ਵਿੱਚ ਸ਼ਾਮ ਨੂੰ ਜੋ ਹੋਇਆ ਉਹ ਗੱਲਾਂ ਘੁੰਮ ਰਹੀਆਂ ਸੀ। ਆਖਰ ਭਾਬੀ ਘੁੰਮਣ ਫਿਰਨ ਵਾਲੀ ਗੱਲ ਤੇ ਅਚਾਨਕ ਚੁੱਪ ਕਿਉਂ ਹੋ ਗਈ ਸੀ? ਉਹਦਾ ਚਿਹਰਾ ਉਸ ਵੇਲੇ ਬੁਝ ਕਿਉਂ ਗਿਆ ਸੀ? ਫਿਰ ਉਹ ਚੁੱਪਚਾਪ ਉੱਥੋਂ ਚਲੀ ਵੀ ਗਈ। ਮੇਰਾ ਦਿਲ ਕਰਦਾ ਸੀ ਕਿ ਉਹਨੂੰ ਪੁੱਛ ਲਵਾਂ, ਪਰ ਇੱਕ ਅਜੀਬ ਜਿਹਾ ਡਰ ਵੀ ਸੀ, ਕਿਤੇ ਖੁਦ ਏਦਾਂ ਨਾ ਕਹਿ ਬੈਠਾਂ ਕਿ ਜੋ ਉਹਨੂੰ ਤੋੜ ਦੇਵੇ। ਪਰ ਮੇਰੇ ਮਨ ਦੀ ਬੇਚੈਨੀ, ਕੁਝ ਗੱਲਾਂ ਦਾ ਸ਼ੋਰ ਮੇਰੇ ਕੋਲ ਸਹਿ ਨਹੀਂ ਸੀ ਸਿਹਾ ਨਹੀਂ ਸੀ ਜਾਂਦਾ। ਮੈਂ ਆਪਣੇ ਆਪ ਨੂੰ ਕੁਝ ਸੈਕਿੰਡ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਫਿਰ ਹੌਲੀ ਜਿਹੀ ਕਹਿ ਹੀ ਦਿੱਤਾ, ਭਾਬੀ ਤੂੰ ਜਾਗਦੀ ਐਂ? ਉਹ ਚੁੱਪ ਰਹੀ ਤਾਂ ਫਿਰ ਕਹਿਣ ਲੱਗੀ, ਹਾਂ ਅਭੀ, ਦੱਸ ਕੀ ਹੋਇਆ? ਮੈਂ ਥੋੜ੍ਹੀ ਦੇਰ ਚੁੱਪ ਰਿਹਾ ਤੇ ਫਿਰ ਹੌਲੀ ਜਿਹੀ ਕਿਹਾ, ਭਾਬੀ ਜੇ ਤੂੰ ਬੁਰਾ ਨਾ ਮੰਨੇ ਤਾਂ ਤੈਨੂੰ ਇੱਕ ਗੱਲ ਪੁੱਛਾਂ? ਉਹ ਕਹਿਣ ਲੱਗੀ, ਹਾਂ। ਉਹ ਮੇਰੀ ਗੱਲ ਨੂੰ ਸਮਝ ਗਈ ਸੀ ਮੈਂ ਕੀ ਪੁੱਛਣ ਵਾਲਾ। ਫਿਰ ਉਹਨੇ ਕਿਹਾ ਕਿ ਹਾਂ, ਦੱਸ ਕੀ ਹੋਇਆ? ਮੈਂ ਹੌਲੀ ਜਿਹੀ ਕਿਹਾ ਕਿ ਅੱਜ ਸ਼ਾਮ ਜਦੋਂ ਮੈਂ ਤੁਹਾਡੇ ਨਾਲ ਘੁੰਮਣ ਫਿਰਨ ਦੀਆਂ ਗੱਲਾਂ ਕਰਦਾ ਸੀ ਤਾਂ ਤੂੰ ਅਚਾਨਕ ਚੁੱਪ ਕਿਉਂ ਹੋ ਗਈ ਸੀ? ਤੂੰ ਏਦਾਂ ਹੀ ਉੱਠ ਕੇ ਕਿਉਂ ਚਲੀ ਗਈ? ਮੈਨੂੰ ਲੱਗਿਆ ਕਿ ਮੈਂ ਇਹੋ ਜਿਹੀ ਕੀ ਗੱਲ ਗਲਤ ਕਹਿ ਦਿੱਤੀ ਸੀ। ਭਾਬੀ ਕੁਝ ਨਹੀਂ ਬੋਲੀ ਤੇ ਫਿਰ ਕਹਿਣ ਲੱਗੀ ਕਿ ਸਾਡੇ ਵਿੱਚ ਸਭ ਕੁਝ ਸਹੀ ਚੱਲਦਾ ਸੀ। ਏਦਾਂ ਲੱਗ ਰਿਹਾ ਸੀ ਕਿ ਜਿੱਦਾਂ ਕੁਝ ਜ਼ਬਰਦਸਤੀ ਕਰ ਰਹੀ ਹੋਵੇ। ਮੈਨੂੰ ਉਹਦਾ ਜਵਾਬ ਸੁਣ ਕੇ ਅਜੀਬ ਜਿਹੀ ਬੇਚੈਨੀ ਹੋਈ। ਦਿਲ ਕਰਦਾ ਸੀ ਕਿ ਫਿਰ ਪੁੱਛ ਲਵਾਂ, ਪਰ ਫਿਰ ਮੈਂ ਆਪਣੇ ਆਪ ਨੂੰ ਰੋਕਿਆ। ਸ਼ਾਇਦ ਉਹ ਦੱਸਣਾ ਨਹੀਂ ਚਾਹੁੰਦੀ ਸੀ, ਸ਼ਾਇਦ ਕੁਝ ਏਦਾਂ ਦੇ ਰਾਜ਼ ਜੋ ਉਹਨਾਂ ਦੇ ਵਿੱਚ ਹੋਣਗੇ। ਫਿਰ ਮੈਂ ਪਾਸਾ ਪਲਟਿਆ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਮੇਰੀਆਂ ਅੱਖਾਂ ਵਿੱਚ ਨੀਂਦ ਹੁੰਦੇ ਹੋਏ ਵੀ ਜਾਗ ਰਹੀਆਂ ਸੀ। ਮੇਰਾ ਤਾਂ ਮਨ ਉੱਥੇ ਹੀ ਅਟਕਿਆ ਹੋਇਆ ਸੀ। ਉਹਦੀ ਆਵਾਜ਼, ਉਹਦੀਆਂ ਨਜ਼ਰਾਂ, ਉਹ ਸਭ ਕੁਝ ਝੂਠ ਬੋਲ ਰਹੀ ਸੀ। ਤਾਂ ਕੁਝ ਦੇਰ ਬਾਅਦ ਟੁੱਟੀ ਜਿਹੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਮੈਂ ਇੱਕਦਮ ਚੁਕੰਨਾ ਹੋ ਗਿਆ, ਹੌਲੀ ਜਿਹੀ ਪਾਸਾ ਪਲਟਿਆ। ਜਦ ਦੇਖਿਆ ਤਾਂ ਭਾਬੀ ਆਸਮਾਨ ਵੱਲ ਦੇਖਦੀ ਸੀ ਤੇ ਰੋਈ ਜਾਂਦੀ ਸੀ। ਉਹਦਾ ਚਿਹਰਾ ਚੰਨ ਵੱਲ ਸੀ, ਅੱਖਾਂ ਵਿੱਚ ਹੰਝੂ ਵਗੀ ਜਾਂਦੇ ਸੀ। ਉਹ ਕਿਸੇ ਪੁਰਾਣੀਆਂ ਯਾਦਾਂ ਵਿੱਚ ਗਵਾਚੀ ਹੋਈ ਸੀ। ਮੇਰੇ ਦਿਲ ਵਿੱਚ ਜਿੱਦਾਂ ਕੁਝ ਕਿਹਾ ਸੀ। ਮੈਂ ਕਿਹਾ, ਭਾਬੀ ਕੀ ਹੋਇਆ? ਉਹ ਮੇਰੇ ਵੱਲ ਨੂੰ ਆਈ ਤੇ ਹੰਝੂ ਪੂੰਝ ਲਏ, ਜਿੱਦਾਂ ਕੋਈ ਚੋਰੀ ਫੜੀ ਗਈ ਹੋਵੇ। ਕਹਿਣ ਲੱਗੀ, ਕੁਝ ਨਹੀਂ ਅਭੀ, ਬਸ ਉੱਦਾਂ ਹੀ ਨੀਂਦ ਨਹੀਂ ਆ ਰਹੀ ਸੀ। ਪਰ ਮੈਨੂੰ ਵੀ ਸਮਝ ਆ ਗਈ ਸੀ ਕਿ ਜ਼ਰੂਰ ਕੁਝ ਨਾ ਕੁਝ ਭਾਬੀ ਦੇ ਨਾਲ ਇੱਦਾਂ ਦਾ ਹੋਇਆ ਜੋ ਮੈਨੂੰ ਉਹ ਦੱਸ ਨਹੀਂ ਰਹੀ। ਫਿਰ ਮੈਂ ਕਿਹਾ ਕਿ ਭਾਬੀ ਹੁਣ ਨਹੀਂ, ਹੁਣ ਮੇਰੇ ਤੋਂ ਤੂੰ ਕੁਝ ਨਹੀਂ ਲੁਕੋ ਸਕਦੀ, ਤੈਨੂੰ ਮੇਰੀ ਸਹੁੰ ਲੱਗੇ, ਜੋ ਵੀ ਗੱਲ ਆ ਸੱਚ-ਸੱਚ ਦੱਸ। ਕੁਝ ਪਲ ਤੱਕ ਤਾਂ ਉਹ ਮੇਰੇ ਵੱਲ ਦੇਖਦੀ ਰਹੀ ਤੇ ਉਹਦੇ ਚਿਹਰੇ ਤੇ ਹੈਰਾਨੀ ਨਹੀਂ ਸੀ, ਬਸ ਥਕਾਵਟ ਸੀ।
ਜਿੱਦਾਂ ਉਹਨੇ ਹਾਰ ਮੰਨ ਲਈ ਹੋਵੇ ਤੇ ਲੰਬਾ ਸਾਹ ਲਿਆ। ਫਿਰ ਆਸਮਾਨ ਵੱਲ ਦੇਖਦੀ ਹੋਈ ਕਹਿਣ ਲੱਗੀ, ਤੇਰਾ ਭਰਾ ਤਾਂ ਵੱਡੇ ਸ਼ਹਿਰ ਵਿੱਚ ਰਹਿੰਦਾ, ਪਰ ਜਿੱਦਾਂ ਸਾਰਿਆਂ ਨੂੰ ਪਤਾ ਕਿ ਉਹ ਕਿਸੇ ਕੰਪਨੀ ਵਿੱਚ ਕੰਮ ਕਰਦਾ, ਇਹ ਗੱਲ ਝੂਠ ਆ। ਮੈਂ ਤਾਂ ਹੈਰਾਨ ਹੋ ਗਿਆ ਸੀ। ਫਿਰ ਪੁੱਛਿਆ ਕਿ ਉਹ ਕਰਦਾ ਕੀ ਆ, ਤਾਂ ਕਹਿਣ ਲੱਗੀ, ਉਹ ਤਾਂ ਗਾਈਡ ਦਾ ਕੰਮ ਕਰਦਾ, ਬਾਹਰੋਂ ਆਇਆ ਬਾਹਰੋਂ ਆਇਆ ਮੁੰਡੇ ਕੁੜੀਆਂ ਵੱਡੇ ਵੱਡੇ ਸ਼ਹਿਰਾਂ ਦੀ ਉਹਨਾਂ ਨੂੰ ਸੈਰ ਕਰਵਾਉਂਦਾ, ਉਹਨਾਂ ਨੂੰ ਲੈ ਕੇ ਜਾਂਦਾ, ਹੋਟਲ ਦਿਵਾਉਂਦਾ, ਪਾਰਟੀ ਕਰਦੇ ਆ, ਕਦੀ ਕਦੀ ਉਹਨਾਂ ਦੇ ਨਾਲ ਘੁਲ ਮਿਲ ਵੀ ਜਾਂਦਾ। ਤੂੰ ਸਮਝ ਰਿਹਾ ਨਾ ਅਭੀ ਮੈਂ ਕੀ ਕਹਿ ਰਹੀ ਹਾਂ? ਮੈਂ ਹੌਲੀ ਜਿਹੀ ਉਹਦਾ ਹੱਥ ਫੜਿਆ ਤੇ ਕਿਹਾ, ਭਾਬੀ, ਇਹਦੇ ਵਿੱਚ ਕੀ ਗਲਤ ਆ? ਇਹ ਵੀ ਤਾਂ ਇੱਕ ਕੰਮ ਹੀ ਆ, ਲੋਕਾਂ ਲੋਕਾਂ ਨੂੰ ਗਾਈਡ ਕਰਨ ਵਿੱਚ ਮਦਦ ਕਰਨਾ, ਇਹ ਕੋਈ ਬੁਰਾ ਕੰਮ ਨਹੀਂ ਆ। ਤਾਂ ਭਾਬੀ ਨੇ ਮੇਰੇ ਵੱਲ ਦੇਖਿਆ ਤੇ ਭਿੱਜੀਆਂ ਹੋਈਆਂ ਅੱਖਾਂ ਉਵੇਂ ਹੀ ਸੀ ਤੇ ਉਹਨਾਂ ਨੂੰ ਪੂੰਝਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਕਹਿਣ ਲੱਗੀ, ਅਭੀ, ਮੈਨੂੰ ਪਤਾ ਕਿ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਗੱਲ ਕੰਮ ਦੀ ਨਹੀਂ। ਇੰਨਾ ਕਹਿ ਕੇ ਉਹ ਫਿਰ ਰੁਕ ਗਈ ਸੀ। ਫਿਰ ਮੈਂ ਕਿਹਾ ਕਿ ਰੁਕ ਕਿਉਂ ਗਈ ਭਾਬੀ, ਮੈਨੂੰ ਸਾਰਾ ਕੁਝ ਸੱਚ-ਸੱਚ ਦੱਸ। ਭਾਬੀ ਕਹਿਣ ਲੱਗੀ ਕਿ ਜਦੋਂ ਤੂੰ ਕਿਹਾ ਸੀ ਕਿ ਤੇਰੇ ਭਰਾ ਨੇ ਮੈਨੂੰ ਬਹੁਤ ਘੁਮਾਇਆ ਹੋਊਗਾ, ਫਿਰ ਇਸ ਲਈ ਮੈਂ ਚੁੱਪ ਹੋ ਗਈ ਸੀ, ਕਿਉਂਕਿ ਮੈਂ ਉਹਦੇ ਨਾਲ ਘੁੰਮਣ ਤਾਂ ਗਈ ਸੀ। ਸਾਡਾ ਨਵਾਂ-ਨਵਾਂ ਵਿਆਹ ਹੋਇਆ ਸੀ, ਉਹ ਮੈਨੂੰ ਲੈ ਕੇ ਵੀ ਗਿਆ ਸੀ। ਉੱਥੇ ਸਭ ਕੁਝ ਬਹੁਤ ਸੋਹਣਾ ਸੀ। ਤੇਰੇ ਭਰਾ ਨੇ ਜਿਵੇਂ ਮੈਨੂੰ ਉੱਥੇ ਘੁਮਾਇਆ ਤਾਂ ਅਸੀਂ ਬਹੁਤ ਮਸਤੀ ਵੀ ਕੀਤੀ, ਫੋਟੋਆਂ ਖਿੱਚੀਆਂ, ਕਾਫੀ ਦੇਰ ਅਸੀਂ ਘੁੰਮਦੇ ਵੀ ਰਹੇ। ਨਵੀਂ ਵਿਆਹੁਤੀ ਵਾਲੇ ਸੁਪਨੇ ਮੈਂ ਦੇਖਦੀ ਸੀ ਤੇ ਮੈਂ ਦੇਖੇ ਵੀ ਸੀ। ਉਹਦੀਆਂ ਅੱਖਾਂ ਉਸੇ ਵੇਲੇ ਮੁਸਕਰਾਈਆਂ ਸੀ, ਪਰ ਇੱਕ ਪਲ ਲਈ ਫਿਰ ਬੁਝ ਗਈਆਂ ਸੀ। ਉਸ ਰਾਤ ਹੋਟਲ ਵਿੱਚ ਅਸੀਂ ਰੁਕੇ ਸੀ। ਮੈਂ ਉਸ ਦਿਨ ਬਹੁਤ ਥੱਕੀ ਹੋਈ ਸੀ, ਇਸ ਲਈ ਮੈਂ ਜਲਦੀ ਸੌਂ ਗਈ। ਪਰ ਰਾਤ ਨੂੰ ਮੇਰੀ ਅਚਾਨਕ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਮੇਰੇ ਲਾਗੇ ਕੋਈ ਨਹੀਂ ਸੀ। ਮੈਂ ਕਿਹਾ ਕਿ ਉਹ ਬਾਥਰੂਮ ਵਿੱਚ ਗਏ ਹੋਣਗੇ, ਪਰ ਜਦੋਂ ਕੁਝ ਦੇਰ ਤੱਕ ਉਹ ਨਹੀਂ ਆਏ ਤਾਂ ਮੈਂ ਉਹਨੂੰ ਕਮਰੇ ਦੇ ਬਾਥਰੂਮ ਵਿੱਚ ਦੇਖਿਆ, ਪਰ ਉੱਥੇ ਵੀ ਨਹੀਂ ਸੀ। ਫਿਰ ਮੈਂ ਉਹਨੂੰ ਬਾਹਰ ਦੇਖਣ ਲਈ ਨਿਕਲ ਗਈ ਤਾਂ ਰਿਸੈਪਸ਼ਨ ਦੇ ਹੁੰਦੇ ਹੋਏ ਮੈਂ ਬਾਹਰ ਤੱਕ ਚਲੀ ਗਈ। ਮੈਂ ਕਿਹਾ ਕਿ ਭਾਬੀ, ਫਿਰ ਉਹ ਕਿਸੇ ਕੁੜੀ ਨਾਲ ਬੈਠਾ ਸੀ? ਕਹਿਣ ਲੱਗੀ, ਨਹੀਂ ਅਭੀ, ਬੈਠਾ ਨਹੀਂ ਸੀ। ਉਹਦੀ ਆਵਾਜ਼ ਟੁੱਟਣ ਲੱਗ ਪਈ। ਉਹ ਉਹਦੇ ਬਹੁਤ ਹੀ ਕੋਲ ਸੀ, ਜਿੱਦਾਂ ਹੀ ਮੈਂ ਉਹਦੇ ਲਈ ਕੁਝ ਵੀ ਨਹੀਂ ਸੀ। ਮੈਨੂੰ ਤਾਂ ਬਸ ਉਹਨੇ ਇੱਕ ਵਿਆਹੁਣ ਦਾ ਨਾਮ ਹੀ ਦਿੱਤਾ ਸੀ। ਹੁਣ ਕੋਈ ਨਵਾਂ ਚਿਹਰਾ, ਨਵੀਂ ਖੁਸ਼ਬੂ ਉਹਦੇ ਨਾਲ ਸੀ। ਮੇਰਾ ਤਾਂ ਇਹ ਦੇਖ ਕੇ ਦਿਲ ਟੁੱਟ ਗਿਆ ਸੀ। ਮੈਂ ਉੱਥੋਂ ਕੁਝ ਪਲ ਜਾ ਕੇ ਖੜ੍ਹੀ ਰਹੀ, ਪਰ ਕੁਝ ਪਲ ਤੇ ਫਿਰ ਮੈਂ ਵਾਪਸ ਓਨੇ ਪੈਰੀਂ ਆ ਗਈ। ਕਮਰੇ ਵਿੱਚ ਆ ਕੇ ਮੈਂ ਆਪਣੇ ਆਪ ਨੂੰ ਬੰਦ ਕਰ ਲਿਆ। ਉਸ ਰਾਤ ਮੈਨੂੰ ਨੀਂਦ ਨਹੀਂ ਆਈ ਸੀ। ਮੇਰਾ ਵਿਆਹ, ਮੇਰਾ ਸੁਪਨਾ ਤਾਂ ਜਿਵੇਂ ਪਾਣੀ ਵਿੱਚ ਰੁੜ੍ਹ ਗਿਆ ਸੀ। ਜਦੋਂ ਸਵੇਰ ਹੋਣ ਵਾਲੀ ਸੀ ਤਾਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਤੇਰਾ ਭਰਾ ਵਾਪਸ ਆਇਆ। ਦੱਬੇ ਪੈਰੀਂ ਆ ਕੇ ਕਮਰੇ ਵਿੱਚ ਫਿਰ ਲੰਮੇ ਪੈ ਗਿਆ, ਜਿੱਦਾਂ ਡਰਦਾ ਹੋਵੇ ਤਾਂ ਮੈਂ ਕਿਤੇ ਜਾਗ ਨਾ ਜਾਵਾਂ, ਪਰ ਮੈਂ ਤਾਂ ਪਹਿਲਾਂ ਹੀ ਉਹਦੇ ਪਿੱਛੇ ਖੜ੍ਹੀ ਸੀ। ਉਹ ਮੈਨੂੰ ਦੇਖ ਕੇ ਡਰ ਗਿਆ। ਫਿਰ ਮੈਂ ਉਹਨੂੰ ਪੁੱਛਿਆ ਕਿ ਰਾਤ ਤੁਸੀਂ ਕਿੱਥੇ ਚਲੇ ਗਏ ਸੀ, ਕਿਉਂਕਿ ਮੈਂ ਉਹਦੇ ਮੂੰਹੋਂ ਹੀ ਸੁਣਨਾ ਚਾਹੁੰਦੀ ਸੀ।
ਪਰ ਉਹਨੇ ਫਟਾਫਟ ਬਹਾਨਾ ਬਣਾ ਦਿੱਤਾ ਕਿ ਮੈਂ ਬਾਹਰ ਘੁੰਮਣ ਲਈ ਗਿਆ ਸੀ। ਕੁਝ ਦੇਰ ਬੈਠਾ ਰਿਹਾ, ਕੋਈ ਕਾਫੀ ਪੁਰਾਣਾ ਕੁਝ ਪੁਰਾਣੀਆਂ ਗੱਲਾਂ ਸੋਚ ਰਿਹਾ ਸੀ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਫਿਰ ਮੈਂ ਕਹਿ ਹੀ ਦਿੱਤਾ ਕਿ ਮੈਂ ਸਭ ਕੁਝ ਦੇਖ ਲਿਆ ਸੀ। ਮੈਂ ਜਾਣਦੀ ਹਾਂ ਕਿ ਰਾਤ ਨੂੰ ਤੁਸੀਂ ਕਿੱਥੇ ਸੀ ਤੇ ਕਿਹਦੇ ਨਾਲ ਸੀ। ਉਹ ਥੋੜ੍ਹਾ ਘਬਰਾ ਗਿਆ, ਪਰ ਸ਼ਰਮਿੰਦਾ ਨਹੀਂ ਹੋਇਆ। ਉਹਦੀ ਆਵਾਜ਼ ਬਿਲਕੁਲ ਸਹੀ ਸੀ। ਉਲਟਾ ਸਫਾਈ ਦੇਣ ਲੱਗ ਗਿਆ। ਕਹਿਣ ਲੱਗਿਆ ਕਿ ਤੂੰ ਗਲਤ ਸਮਝ ਰਹੀ ਆਂ, ਇਹ ਸਭ ਮੇਰੇ ਕੰਮ ਦਾ ਹਿੱਸਾ ਹੀ ਆ। ਮੈਂ ਜੋ ਕਰਦਾ ਉਹ ਮੇਰੀ ਮਜਬੂਰੀ ਆ। ਮੈਂ ਇਹਨਾਂ ਕੁੜੀਆਂ ਨੂੰ ਇਕੱਲੀਆਂ ਹੀ ਲੈ ਕੇ ਆਉਣਾ ਤੇ ਉਹਨਾਂ ਦਾ ਸਾਥ ਦੇਣਾ ਇਹ ਮੇਰਾ ਕੰਮ ਆ। ਅਸੀਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ? ਇਹ ਉਹਨਾਂ ਨੂੰ ਖੁਸ਼ ਰੱਖਣ ਦਾ ਹਿੱਸਾ ਆ। ਤੇ ਇਹ ਸਭ ਕੁਝ ਪ੍ਰੋਫੈਸ਼ਨਲ ਆ। ਅਭੀ, ਤੇਰੇ ਭਰਾ ਦੀ ਗੱਲ ਸੁਣ ਕੇ ਤਾਂ ਮੈਨੂੰ ਲੱਗਿਆ ਜਿੱਦਾਂ ਕੋਈ ਮੇਰੇ ਸੀਨੇ ਤੇ ਕਿਸੇ ਨੇ ਪੱਥਰ ਹੀ ਰੱਖ ਦਿੱਤਾ ਹੋਵੇ। ਵਿਆਹ ਮੇਰੇ ਲਈ ਇੱਕ ਬਚਨ ਸੀ, ਇੱਕ ਬੰਧਨ ਸੀ, ਇੱਕ ਭਰੋਸਾ ਸੀ। ਇੱਕ ਤੇਰਾ ਭਰਾ ਦੇ ਲਈ ਉਹ ਸਿਰਫ ਇੱਕ ਜ਼ਰੂਰਤ ਸੀ। ਅੱਜ ਸ਼ਾਇਦ ਉਹਦੀ ਉਹ ਪੂਰੀ ਹੋ ਗਈ ਸੀ। ਫਿਰ ਮੈਂ ਉਹਨੂੰ ਕਿਹਾ ਕਿ ਜੇ ਤੇਰਾ ਇਹ ਕੰਮ ਆ ਤਾਂ ਫਿਰ ਤੇਰਾ ਘਰ ਕੀ ਆ? ਮੈਂ ਕੌਣ ਆ? ਕੀ ਇੱਕ ਘਰ ਵਾਲੀ ਹੋਣ ਦੇ ਨਾਂ ਤੇ ਮੇਰਾ ਕੋਈ ਅਧਿਕਾਰ ਨਹੀਂ? ਮੇਰੀ ਕੋਈ ਇੱਜ਼ਤ ਨਹੀਂ? ਤੇ ਤੇਰਾ ਭਰਾ ਫਿਰ ਕੁਝ ਵੀ ਨਹੀਂ ਬੋਲਿਆ। ਉਸ ਤੋਂ ਬਾਅਦ ਸਾਡੇ ਵਿੱਚ ਬਹੁਤ ਲੜਾਈ ਹੋਈ। ਮੈਂ ਉਹਨੂੰ ਕਿਹਾ ਕਿ ਮੈਂ ਇਸ ਰਿਸ਼ਤੇ ਵਿੱਚ ਨਹੀਂ ਰਹਿ ਸਕਦੀ ਜਿੱਥੇ ਵਫਾਦਾਰੀ ਨਾ ਹੋਵੇ। ਉਹਨੇ ਕਿਹਾ ਕਿ ਤੂੰ ਤਾਂ ਪਿੰਡ ਦੀ ਕੁੜੀ ਆ, ਤੈਨੂੰ ਇੱਥੋਂ ਦੀ ਸਮਝ ਨਹੀਂ ਆਊਗੀ, ਤੂੰ ਡਰਾਮਾ ਨਾ ਕਰ। ਉਹਦੀ ਗੱਲ ਸੁਣ ਕੇ ਮੇਰੇ ਦਿਲ ਵਿੱਚ ਇੱਕ ਚੀਸ ਜਿਹੀ ਉੱਠੀ। ਮੈਂ ਉਸ ਤੋਂ ਪਹਿਲੇ ਉੱਥੇ ਰੁਕਣਾ ਨਹੀਂ ਚਾਹੁੰਦੀ ਸੀ। ਮੈਂ ਆਪਣਾ ਸਾਰਾ ਸਮਾਨ ਚੁੱਕਿਆ ਤੇ ਬੈਗ ਵਿੱਚ ਰੱਖਿਆ ਤੇ ਉੱਥੋਂ ਵਾਪਸ ਚਲੀ ਆਈ। ਤੇਰੇ ਭਰਾ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਮੈਂ ਟੈਕਸੀ ਲਈ ਤੇ ਸਿੱਧਾ ਸਟੇਸ਼ਨ ਪਹੁੰਚ ਗਈ। ਸਵੇਰ ਦੀ ਪਹਿਲੀ ਟ੍ਰੇਨ ਲੈ ਕੇ ਮੈਂ ਆਪਣੇ ਪਿੰਡ ਆ ਗਈ। ਮੈਂ ਪੁੱਛਿਆ, ਤੇ ਫਿਰ ਮੇਰਾ ਭਰਾ? ਉਹਨੇ ਕਿਹਾ ਕਿ ਉਹਨੇ ਇੱਕ ਵਾਰ ਵੀ ਮੈਨੂੰ ਫੋਨ ਨਹੀਂ ਕੀਤਾ। ਉਹਨੂੰ ਕੋਈ ਅਫਸੋਸ ਨਹੀਂ ਸੀ ਤੇ ਨਾ ਹੀ ਫੋਨ ਆਇਆ ਤੇ ਨਾ ਹੀ ਕੋਈ ਖਬਰ। ਸ਼ਾਇਦ ਉਹਦੇ ਲਈ ਮੈਂ ਸਿਰਫ ਇੱਕ ਫੇਕ ਜਿਹੀ ਸੀ ਜੋ ਅੱਜ ਬੀਤ ਚੁੱਕਿਆ ਸੀ। ਭਾਬੀ ਬਿਲਕੁਲ ਚੁੱਪ ਹੋ ਗਈ ਸੀ। ਛੱਤ ਤੇ ਸਿਰਫ ਭਾਬੀ ਦੀ ਹੌਲੀ-ਹੌਲੀ ਸਾਹਾਂ ਦੀ ਆਵਾਜ਼ ਆਉਂਦੀ ਸੀ। ਮੇਰਾ ਦਿਲ ਵੀ ਭਾਰਾ ਜਿਹਾ ਹੋ ਗਿਆ ਸੀ। ਫਿਰ ਭਾਬੀ ਕਹਿਣ ਲੱਗੀ ਕਿ ਮੈਂ ਇਹ ਸਭ ਕਿਸੇ ਦੇ ਸਾਹਮਣੇ ਕਹਿਣ ਦਾ ਕਦੇ ਮਨ ਵੀ ਨਹੀਂ ਕੀਤਾ, ਪਰ ਅੱਜ ਸ਼ਾਇਦ ਪਹਿਲੀ ਵਾਰ ਲੱਗਿਆ ਕਿ ਜੋ ਮੇਰੀ ਗੱਲ ਨੂੰ ਸੁਣਨਾ ਚਾਹੁੰਦਾ, ਬਿਨਾਂ ਜੱਜ ਕੀਤੇ, ਬਿਨਾਂ ਸਵਾਲ ਕੀਤੇ। ਮੈਂ ਉਹਦੇ ਹੱਥ ਤੇ ਹੱਥ ਰੱਖਿਆ ਤੇ ਮੈਂ ਭਾਬੀ ਦੀਆਂ ਅੱਖਾਂ ਵਿੱਚ ਦੇਖ ਰਿਹਾ ਸੀ। ਉਹ ਅੱਖਾਂ ਜੋ ਕਈ ਸਾਲਾਂ ਤੋਂ ਬਿਲਕੁਲ ਸ਼ਾਂਤ ਸੀ, ਅੱਜ ਪਹਿਲੀ ਵਾਰ ਉਹ ਬੋਲ ਰਹੀਆਂ ਸੀ। ਉਹਦੇ ਵਿੱਚ ਹੰਝੂ ਨਹੀਂ ਸੀ, ਬਸ ਇੱਕ ਥਕਾਵਟ ਸੀ, ਇੱਕ ਉਦਾਸੀ ਸੀ ਜਿਹਨੂੰ ਸ਼ਬਦਾਂ ਵਿੱਚ ਦੱਸਣਾ ਔਖਾ ਸੀ। ਮੈਂ ਕੁਝ ਕਹਿਣ ਦੇ ਲਈ ਅਜੇ ਬੋਲਣ ਹੀ ਲੱਗਾ ਸੀ ਤੇ ਫਿਰ ਚੁੱਪ ਕਰ ਗਿਆ। ਕੀ ਕਹਿੰਦਾ, ਕੀ ਜਵਾਬ ਸੀ ਮੇਰੇ ਕੋਲ?
ਉਹਦੇ ਟੁੱਟੇ ਹੋਏ ਭਰੋਸੇ ਦਾ, ਉਸ ਦਰਦ ਦਾ ਜੋ ਉਹਨੇ ਇਕੱਲੀ ਨੇ ਬਰਦਾਸ਼ਤ ਕੀਤਾ। ਮੈਂ ਬਸ ਉਹਦਾ ਹੱਥ ਫੜਿਆ ਸੀ ਤੇ ਉਹ ਹੱਥ ਜੋ ਕੰਬ ਰਿਹਾ ਸੀ, ਜਿਹਦੇ ਵਿੱਚ ਉਹ ਆਪਣੇ ਹੋਣ ਦੀ ਕੋਈ ਉਮੀਦ ਬਾਕੀ ਵੀ ਨਹੀਂ ਸੀ। ਮੈਨੂੰ ਪਤਾ ਸੀ ਕਿ ਉਹਦੇ ਲਈ ਜ਼ਿਆਦਾ ਕੁਝ ਨਹੀਂ ਕਰ ਸਕਦਾ। ਮੈਂ ਉਹਦੀ ਟੁੱਟੀ ਜ਼ਿੰਦਗੀ ਨੂੰ ਜੋੜ ਨਹੀਂ ਸਕਦਾ ਸੀ, ਉਹਦੇ ਬੀਤੇ ਸਾਲ ਵਾਪਸ ਨਹੀਂ ਲਿਆ ਸਕਦਾ ਸੀ, ਉਹਦੇ ਜ਼ਖਮ ਨਹੀਂ ਭਰ ਸਕਦਾ ਸੀ। ਬਸ ਮੈਂ ਉਹਦੇ ਕੋਲ ਸੀ, ਚੁੱਪਚਾਪ। ਕਦੀ-ਕਦੀ ਕਿਸੇ ਦੇ ਕੋਲ ਆਉਣਾ ਇਹ ਸਭ ਤੋਂ ਵੱਡੀ ਗੱਲ ਹੁੰਦੀ ਆ। ਤੇ ਭਾਬੀ ਦੀਆਂ ਅੱਖਾਂ ਹੁਣ ਬੰਦ ਸੀ। ਉਹਦੇ ਚਿਹਰੇ ਤੇ ਇੱਕ ਸ਼ਾਂਤੀ ਜਿਹੀ ਸੀ, ਸ਼ਾਇਦ ਇਸ ਲਈ ਕਿ ਉਹਨੇ ਸਭ ਕੁਝ ਮੈਨੂੰ ਆਪਣੇ ਦਿਲ ਦਾ ਕਹਿ ਕੇ ਸੁਣਾ ਦਿੱਤਾ ਸੀ।